ਜੇਕਰ ਤੁਸੀਂ ਵੀ ਇਹ ਪਾਣੀ ਗਰਮ ਕਰਨ ਵਾਲਾ ਰਾਡ ਇਸਤੇਮਾਲ ਕਰਦੇ ਹੋ ਤੇ 1 ਮਿੰਟ ਕੱਢ ਕੇ ਖਬਰ ਸੁਣ ਲਵੋ। ਜਾਣ ਲਵੋ ਤੁਸੀਂ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ। 1 ਮਿੰਟ ਦੀ ਖਬਰ ਦੇ ਨਾਲ ਤੁਹਾਡੀ ਤੇ ਤੁਹਾਡੇ ਆਪਣਿਆਂ ਦੀ ਜਾਨ ਬਚ ਸਕਦੀ ਹੈ। ਜੀ ਹਾਂ, 100 ਦੇ ਵਿੱਚੋਂ ਤਕਰੀਬਨ 80 ਘਰਾਂ ਦੇ ਵਿੱਚ ਤੁਹਾਨੂੰ ਇਹ ਰਾਡ ਮਿਲ ਜਾਏਗਾ। ਬਹੁਤ ਸਾਰੇ ਲੋਕ ਇਸ ਰਾਡ ਦਾ ਇਸਤੇਮਾਲ ਪਾਣੀ ਗਰਮ ਕਰਨ ਦੇ ਲਈ ਕਰਦੇ ਨੇ, ਪਰ ਬਹੁਤ ਸਾਰੀਆਂ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਇਸ ਰਾਡ ਦੇ ਨਾਲ ਬਹੁਤ ਸਾਰੇ ਨੁਕਸਾਨ ਵੀ ਹੋ ਰਹੇ ਨੇ। ਹਾਲਾਂਕਿ ਕੰਪਨੀ ਜਿਹੜੀ ਵਧੀਆ ਹੈ, ਉਹ ਦਾਅਵੇ ਕਰਦੀਆਂ ਨੇ ਕਿ ਇਹ ਬਿਲਕੁਲ ਸੁਰੱਖਿਅਤ ਹੈ, ਪਰ ਫਿਰ ਵੀ ਤੁਸੀਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਨੇ, ਉਹ ਸਾਵਧਾਨੀਆਂ ਜਾਣ ਲਵੋ। ਸਭ ਤੋਂ ਪਹਿਲਾਂ ਤਾਂ ਹਾਈ ਰੇਟਿੰਗ ਵਾਲੇ 16 ਐਂਪੀਅਰ ਦੇ ਸਵਿਚ ਦੇ ਵਿੱਚ ਹੀ ਜਿਹੜੇ ਪਲੱਗ ਨੇ ਉਸ ਨੂੰ ਲਗਾਓ। ਇਸਤੇਮਾਲ ਕਰਨ ਤੋਂ ਪਹਿਲਾਂ ਰਾਡ ਦੀ ਜਿਹੜੀ ਵਾਇਰਿੰਗ ਹੈ ਉਸ ਨੂੰ ਜ਼ਰੂਰ ਚੈੱਕ ਕਰੋ। ਹਮੇਸ਼ਾ ਪਲਾਸਟਿਕ ਦੀ ਬਾਲਟੀ ਦੇ ਵਿੱਚ ਹੀ ਜਿਹੜਾ ਇਮਰਸ਼ਨ ਰਾਡ ਹੈ ਉਸ ਨੂੰ ਲਗਾਓ। ਨਾਲ ਦੀ ਨਾਲ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਵੀ ਤੁਸੀਂ ਰਾਡ ਖਰੀਦਦੇ ਹੋ, ਇੱਕ ਵਧੀਆ ਕੰਪਨੀ ਦਾ ਖਰੀਦੋ। ਤੇ ਨਾਲ ਦੀ ਨਾਲ ਕਿਹਾ ਗਿਆ ਹੈ ਕਿ ਜਦੋਂ ਵੀ ਤੁਸੀਂ ਜੋ ਹੈ ਰਾਡ ਸਵਿਚ ਦੇ ਵਿੱਚ ਲਗਾਓ ਤੇ ਆਪਣੇ ਚੱਪਲਾਂ ਪਾ ਕੇ ਹੀ ਉਸ ਨੂੰ ਜੋ ਹੈ ਪਲੱਗਿੰਗ ਕਰੋ। ਹੁਣ ਤੁਸੀਂ ਇਹ ਦੇਖਣਾ ਹੈ ਕਿ ਤੁਸੀਂ ਕੀ ਨਹੀਂ ਕਰਨਾ ਹੈ। ਰਾਡ ਨੂੰ ਪਾਣੀ ਦੇ ਵਿੱਚ ਪਾਉਣ ਤੋਂ ਪਹਿਲਾਂ ਸਵਿਚ ਔਨ ਨਾ ਕਰੋ। ਪਲੱਗ ਆਊਟ ਕਰਨ ਤੋਂ ਪਹਿਲਾਂ ਪਾਣੀ ਦੇ ਵਿੱਚ ਹੱਥ ਨਾ ਪਾਵੋ। ਜੀ ਹਾਂ, ਜੇਕਰ ਪਲੱਗ ਲੱਗਾ ਹੋਇਆ ਹੈ ਤੇ ਤੁਸੀਂ ਪਾਣੀ ਦੇ ਵਿੱਚ ਕਈ ਵਾਰ ਚੈੱਕ ਕਰਨ ਨੂੰ ਹੱਥ ਪਾ ਲੈਂਦੇ ਹੋ ਕਿ ਪਾਣੀ ਗਰਮ ਹੋਇਆ ਹੈ ਜਾਂ ਨਹੀਂ। ਇਹ ਬਹੁਤ ਵੱਡੀ ਗਲਤੀ ਹੈ, ਇਸ ਦੇ ਨਾਲ ਜਾਨ ਵੀ ਜਾ ਸਕਦੀ ਹੈ। ਅੱਗੇ ਜੋ ਲਿਖਿਆ ਉਹ ਲਿਖਿਆ ਕਿ ਸਟੀਲ ਜਾਂ ਲੋਹੇ ਦੀ ਬਾਲਟੀ ਦੇ ਵਿੱਚ ਕਦੀ ਵੀ ਰੋਡ ਨਾ ਲਗਾਵੋ। ਨਾਲ ਦੀ ਨਾਲ ਕਿਹਾ ਗਿਆ ਹੈ ਕਿ ਸਵਿਚ ਬੋਰਡ ਦੇ ਵਿੱਚ ਜਦੋਂ ਵੀ ਤੁਸੀਂ ਪਲੱਗਿੰਗ ਕਰੋ ਤੇ ਖਿਆਲ ਰੱਖੋ ਕਿ ਬੱਚੇ ਉਧਰ ਨੂੰ ਜ਼ਿਆਦਾ ਨਾ ਜਾਣ ਤੇ ਬੱਚੇ ਉਸ ਬਾਲਟੀ ਨੂੰ ਹੱਥ ਨਾ ਲਗਾਉਣ। ਸੋ ਕੁਝ ਇਹ ਸਾਵਧਾਨੀਆਂ ਅਸੀਂ ਤੁਹਾਨੂੰ ਦੱਸੀਆਂ ਨੇ, ਜਿਸ ਦਾ ਇਸਤੇਮਾਲ ਕਰਕੇ ਤੁਸੀਂ ਤੇ ਤੁਹਾਡਾ ਪਰਿਵਾਰ ਸੁਰੱਖਿਅਤ ਰਹਿ ਸਕਦੇ ਨੇ। ਸੋ ਇਸ ਨੂੰ ਸ਼ੇਅਰ ਜ਼ਰੂਰ ਕਰੋ ਅੱਗੇ ਤੋਂ ਅੱਗੇ, ਤਾਂ ਕਿ ਲੋਕਾਂ ਤੱਕ ਇਹ ਗੱਲ ਪਹੁੰਚ ਸਕੇ, ਕਿਉਂਕਿ ਸਰਦੀਆਂ ਦਾ ਮੌਸਮ ਹੈ, ਹਰ ਕੋਈ ਗਰਮ ਪਾਣੀ ਦੇ ਨਾਲ ਨਹਾਉਣਾ ਪਸੰਦ ਕਰਦਾ ਹੈ। ਸੋ ਬਹੁਤ ਸਾਰੇ ਲੋਕ ਇਹ ਗਲਤੀਆਂ ਕਰਦੇ ਨੇ, ਤੁਸੀਂ ਇਹ ਗਲਤੀ ਨਾ ਕਰਿਓ ਅਤੇ ਅੱਗੇ ਤੋਂ ਅੱਗੇ ਆਪਣੀ ਇਨਸਾਨੀਅਤ ਸਮਝ ਕੇ ਇਸ ਨੂੰ ਸ਼ੇਅਰ ਕਰੋ।